ਹਾਂਜੀ, ਹੁਣ ਜੋ ਬਹੁਤ ਵੱਡੀ ਅਪਡੇਟ ਜੋ ਕਿ ਨਰਿੰਦਰਦੀਪ ਨੂੰ ਲੈ ਕੇ ਫਿਰ ਸਾਹਮਣੇ ਆਈ ਹੈ, ਜਿਹੜੀ ਪੰਜਾਬ ਸਰਕਾਰ ਜੋ ਕਿ ਬਈ ਸੀਐਮ Bhagwant maan ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਫਿਰ ਘੇਰ ਲਿਆ। ਤਾਂ ਬਣੇ ਰਹੋ ਚੈਨਲ ਤੇ, ਤਾਂ ਵੀਡੀਓ ਪਹਿਲਾਂ ਸੁਣੋ ਤੇ ਫਿਰ ਆਪਾਂ ਵਿਚਾਰ ਸਾਂਝੇ ਕਰਾਂਗੇ। ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ ਜਿਹੜੀ ਪੰਜਾਬ ਪੁਲਿਸ ਦੀ ਗੁੰਡਾਗਰਦੀ ਤੇ ਜਿਹੜੀ ਕਿ ਸਾਡੇ ਪੰਜਾਬ ਸਰਕਾਰ ਦੀ ਗੁੰਡਾਗਰਦੀ ਦੋਨਾਂ ਨੇ ਮਿਲ ਕੇ ਚਲਾਈ ਹੋਈ ਆ।
ਤਸ਼ੱਦਦ ਦੇ ਨਾਲ ਨਰਿੰਦਰਦੀਪ ਨੂੰ ਮਾਰਿਆ ਗਿਆ ਹੈ। ਹੁਣ ਤਾਂ ਇਹ ਲੱਗ ਰਿਹਾ ਹੈ ਕਿ ਮਰਵਾ ਹੀ Bhagwant maan ਰਿਹਾ ਹੈ। ਦੀਪ ਸਿੱਧੂ ਨੇ ਕਿਹਾ ਸੀ ਕਿ ਜਿਹੜਾ ਇਹ Bhagwant maan ਹੈ ਨਾ, ਉਹ Bhagwant maan ਨਹੀਂ ਰਿਹਾ, ਇਹਦੇ 'ਚ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਚੁੱਕੀ ਹੈ। ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ, ਮੋਢਿਆਂ ਤੇ ਫੀਤੀਆਂ ਲਵਾਉਣ ਦੇ ਮਾਰੇ ਜਿਹੜੇ ਬੁੱਚੜ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਫੇਰ ਮਾਰਨ ਲੱਗ ਗਏ। ਨਰਿੰਦਰਦੀਪ ਸਿੰਘ ਨੂੰ ਵੀ ਉਸੇ ਤਰ੍ਹਾਂ ਹੀ ਮਾਰ ਕੇ ਬੁੱਚੜਖਾਨੇ ਦੇ ਵਿੱਚ ਇਸ ਨੂੰ ਖਪਾ ਦਿੱਤਾ ਗਿਆ ਸੀ। ਇਸ ਨੂੰ ਇੱਕ ਐਕਸੀਡੈਂਟ ਦਾ ਇੱਕ ਬਣਾ ਦਿੱਤਾ ਗਿਆ ਸੀ ਵੀ ਐਕਸੀਡੈਂਟ ਹੋਇਆ। ਸਾਰਾ ਕੁਝ ਭਗਵੰਤ ਮਾਨਾ ਤੈਨੂੰ ਦੇਣਾ ਪਊਗਾ, ਆਉਣ ਵਾਲਾ ਸਮਾਂ ਤੈਨੂੰ ਮੁਆਫ ਨਹੀਂ ਕਰੇਗਾ। ਇਹਨਾਂ ਜ਼ੁਲਮਾਂ ਦਾ ਜਿਹੜਾ ਤੈਨੂੰ ਹਿਸਾਬ ਕਿਤਾਬ ਦੇਣਾ ਪਊ। ਪੁਲਿਸ ਸਟੇਟ ਇਹਨਾਂ ਨੇ ਬਣਾ ਦਿੱਤੀ ਹੈ, ਪੁਲਿਸ ਦੇ ਰਾਹੀਂ ਜਿਹੜਾ ਨੌਜਵਾਨਾਂ ਨੂੰ ਚੱਕ ਕੇ ਮਾਰਿਆ ਜਾ ਰਿਹਾ, ਡਰਾਇਆ ਧਮਕਾਇਆ ਜਾ ਰਿਹਾ ਹੈ। ਸੀਆਈਏ ਸਟਾਫ ਹੁੰਦੇ ਆ, ਇਹ ਸਿੱਧਾ ਐਸਐਸਪੀ ਨੂੰ ਇਨਵੋਲਵ ਹੁੰਦੇ ਆ ਤੇ ਇਹਦਾ ਮਤਲਬ ਐਸਐਸਪੀ ਨੂੰ ਮਿੰਟ ਮਿੰਟ ਦੀ ਖਬਰ ਜਾਂਦੀ ਹੈ। ਤੇ ਫਿਰ ਐਸਐਸਪੀ ਨੇ 4 ਦਿਨਾਂ 'ਚ ਕੀ ਕੀਤਾ ਹੈ? ਅੱਜ ਹੁਣ ਤੱਕ ਕੀ ਕੀਤਾ ਹੈ? ਤੇ ਉਹ ਤਾਂ ਬੁੱਚੜ ਤਾਂ ਸ਼ਰੇਆਮ ਖੁੱਲ੍ਹੇ ਤੁਰੇ ਫਿਰਦੇ ਆ ਤੇ ਉਹ ਧਮਕੀਆਂ ਦੇ ਰਹੇ ਆ, ਪਰਿਵਾਰ ਨੂੰ ਡਰਾ ਰਹੇ ਆ, ਹੋਰਾਂ ਨੂੰ ਡਰਾ ਰਹੇ ਆ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਾਡੇ ਬੱਚੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ, ਕਿਉਂ ਜਾ ਰਹੇ? ਐਂ ਜਾ ਰਹੇ ਆ ਨਾ। ਇੱਥੇ ਸਾਨੂੰ ਐਂ ਨਹੀਂ ਪਤਾ ਚੱਕ ਕੇ ਕਦੋਂ ਮਾਰ ਦਿੱਤਾ ਜਾਵੇ। ਫਿਰ ਸਾਡਾ ਪੰਜਾਬ ਇਸੇ ਕਰਕੇ ਉੱਜੜ ਰਿਹਾ ਹੈ। ਇਹ ਪੰਜਾਬ ਨੂੰ Bhagwant maan ਦੀ ਸਰਕਾਰ ਉਜਾੜ ਰਹੀ ਹੈ।
ਹਾਂਜੀ, ਇਹ ਸੀ ਸਾਡੇ ਪੰਜਾਬ ਦੇ ਲੋਕ, ਕਿਉਂਕਿ ਆਪਣੇ ਬੰਨਿਓ ਬਹੁਤ ਗੁੱਸਾ ਦਿਖਾਇਆ ਜਾ ਰਿਹਾ ਸਾਡੇ ਲੋਕਾਂ ਤੋਂ, ਕਿਉਂਕਿ ਗੁੱਸਾ ਦਿਖਾਉਣਾ ਬਣਦਾ ਵੀ ਆ। ਸਾਡੇ ਜਿਹੜੇ ਨੌਜਵਾਨ ਕੜੀ ਵਰਗੇ ਗੱਭਰੂ, ਇਹ ਜਿਹੜੀਆਂ ਪੁਲਿਸ ਜਦੋਂ ਜੀ ਕਰਦਾ ਕਿਸੇ ਦਾ ਐਨਕਾਊਂਟਰ ਝੂਠਾ ਸਾਬਤ ਕਰ ਦਿੰਦੀ ਆ। ਪਹਿਲਾਂ ਕਹਿੰਦੀ ਇਹ ਐਨਕਾਊਂਟਰ ਆ, ਬਾਅਦ ਦੇ ਵਿੱਚ ਝੂਠਾ ਸਾਬਤ ਹੁੰਦਾ ਉਹ। ਤਾਂ ਫਿਰ ਹੁਣ ਜਿਹੜੀ ਇਹ ਇੱਕ ਹੋਰ ਘਟਨਾ ਵਾਪਰਦੀ ਆ ਥੋੜ੍ਹੇ ਜਿਹੇ ਦਿਨ ਜੋ ਗੋਨਿਆਣੇ ਦੇ ਵਿੱਚ ਇੱਕ ਕੜੀ ਵਰਗਾ ਗੱਭਰੂ ਇਹ ਕਰੰਟ ਲਾ ਕੇ ਉਹਨੂੰ ਮਾਰ ਦਿੱਤਾ ਜਾਂਦਾ, ਜਿਹੜਾ ਉਹਦੇ ਨਾਲ ਦਾ ਸਾਥੀ ਆ ਉਹ ਬਚ ਜਾਂਦਾ। ਸਾਰੀ ਉਹਨੇ ਆਪਣੇ ਬੰਨਿਓ ਇਹ ਗੱਲਬਾਤ ਸਾਂਝੀ ਕਰੀ ਹੈ। ਤੇ ਬਾਅਦ ਦੇ ਵਿੱਚ ਹੁੰਦਾ ਕੀ ਹੈ ਨਾ, ਜਦੋਂ ਉਹਨੂੰ ਕਰੰਟ ਲਾ ਕੇ ਜਦੋਂ ਉਹਦੀ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਹਸਪੀਟਲ ਦੇ ਵਿੱਚ ਭੇਜ ਦਿੰਦੇ ਆ, ਤਾਂ ਉੱਥੇ ਕਿਹਾ ਜਾਂਦਾ ਵੀ ਇਹਦਾ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਇਹ ਦੱਸੋ, ਐਕਸੀਡੈਂਟ ਵਾਲੇ ਦਾ ਕੋਈ ਅੱਗੋਂ ਸਾਧਨ ਜਿਹੜਾ ਕੋਈ ਮੋਟਰਸਾਈਕਲ ਜਾਂ ਗੱਡੀ ਜੋ ਵੀ ਆ, ਉਹ ਸਾਧਨ ਦਾ ਵੀ ਨੁਕਸਾਨ ਹੋਇਆ ਹੁੰਦਾ, ਤਾਂ ਫਿਰ ਉਹਦੇ ਝਰੀਟਾਂ ਕਈ ਲੱਗਣੀਆਂ ਚਾਹੀਦੀਆਂ ਸੀ, ਨਾ ਕਿ ਉਹਦੇ ਇਕੱਲੇ ਲਾਸ਼ਾਂ ਪਾਈਆਂ ਨਿਸ਼ਾਨ ਦਿਸ ਰਹੇ, ਉਵੇਂ ਕਰੰਟ ਜਿਹੜੇ ਆਪਾਂ ਕਹਿ ਦਈਏ ਗੁਪਤ ਜਗ੍ਹਾ ਤੇ ਕਰੰਟ ਲਾਇਆ ਉਹਦੇ। ਆਪਣੇ ਨਾਲੋਂ ਵੱਧ ਦਰਦ ਉਸ ਦੇ ਮਾਤਾ ਪਿਤਾ ਨੂੰ ਪਤਾ ਵੀ ਕੀ ਉਹਨਾਂ ਦੇ ਦਿਲ ਦੇ ਵਿੱਚ ਕਿੰਨਾ ਕੁ ਦਰਦ ਆ, ਕਿਉਂਕਿ ਇਹ ਪੰਜਾਬ ਸਰਕਾਰ ਦੀ ਗੁੰਡਾਗਰਦੀ, ਜਦੋਂ ਦੀ ਇਹ ਪੰਜਾਬ ਸਰਕਾਰ ਆਈ ਆ ਤਾਂ ਉਦੋਂ ਦਾ ਕਹਿਣ ਦਾ ਮਤਲਬ ਸੀਐਮ Bhagwant maan ਨੂੰ ਲਾਹਨਤਾਂ ਪੈਣ ਲੱਗ ਰਹੀਆਂ ਵੀ ਇਹ ਦੀ ਸਰਕਾਰ 'ਚ ਹੀ ਗੁੰਡਾਗਰਦੀ ਕਿਉਂ ਹੋ ਰਹੀ ਆ, ਕਿਉਂਕਿ ਪੰਜਾਬ ਪੁਲਿਸ ਨੂੰ ਇਹਨੇ ਖੁੱਲ੍ਹੀ ਛੂਟ ਦੇ ਰੱਖੀ ਆ। ਜਿਹਦਾ ਜੀ ਕਰਦਾ ਕਿਤੇ ਐਨਕਾਊਂਟਰ ਕਰ ਦਿੰਦੇ ਆ, ਕਿਸੇ ਨੂੰ ਵੀ ਕੁੱਟਮਾਰ ਕਰ ਦਿੰਦੇ ਆ। ਕਰਨਲ ਮਾਮਲਾ ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਧਰੋਂ ਜਸਪ੍ਰੀਤ ਦਾ ਮਾਮਲਾ ਹਜੇ ਤੱਕ ਅੱਧ ਵਿਚਕਾਰ ਲਟਕਿਆ ਖੜ੍ਹਾ ਹੈਗਾ ਤੇ ਪਰ ਜਦੋਂ ਜੀ ਕਰਦਾ ਇਹ ਪੰਜਾਬ ਪੁਲਿਸ ਆਪਣੇ ਬੰਨਿਓ ਜਿਹਨੂੰ ਵੀ ਮਾਰ ਦਿੱਤਾ ਜਾਂਦਾ, ਕੁੱਟਮਾਰ ਕਰ ਦਿੱਤੀ ਜਾਂਦੀ ਆ। ਤੇ ਪਰ ਸਾਡੇ ਲੋਕ ਹੁਣ ਇਹ ਸਹਿਣ ਨਹੀਂ ਕਰਨਗੇ, ਸਾਡੇ ਲੋਕ ਸੜਕਾਂ ਤੇ ਉਤਰ ਆਏ। ਜੇ ਮੈਂ ਹੁਣ ਗੱਲ ਕਰਾਂ ਜੋ ਸਾਡੇ ਪੰਜਾਬ ਦੀ ਗੱਲ ਕਰਦਾ, ਉਹਨਾਂ ਤੇ ਵੀ ਪਰਚੇ ਪਾਏ ਦਿੱਤੇ, ਇਹ ਵੀ ਇਹਨਾਂ ਦੀ ਗੁੰਡਾਗਰਦੀ ਇੱਥੇ ਵੀ ਨਜ਼ਰ ਆਉਂਦੀ ਹੈ। ਜਿਵੇਂ ਅੰਮ੍ਰਿਤਪਾਲ ਸਿੰਘ ਇੱਕ ਪੰਜਾਬ ਦੀ ਗੱਲ ਕਰਦਾ, ਸਿੱਖੀ ਦੇ ਰਾਹ ਤੇ ਨੌਜਵਾਨਾਂ ਨੂੰ ਤੋਰਨ ਦੀ ਗੱਲ ਕਰਦਾ, ਉਹਦੇ ਤੇ NSA ਲਾ ਕੇ ਖਾਲਿਸਤਾਨੀ ਕਹਿ ਕੇ ਉਹਨੂੰ ਜੇਲ੍ਹ 'ਚ ਰੱਖਿਆ ਜਾਂਦਾ। ਜੇ ਬਾਹਰ ਆਉਣ ਦੀ ਵਾਰੀ ਹੁੰਦੀ ਆ, ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਨ ਜਾ ਰਹੀ ਸੀ ਤਾਂ ਉਦੋਂ 2 ਘੰਟੇ ਦੀ ਪੈਰੋਲ ਤੇ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ ਸੀ। ਉਸ ਦਿਨ UAPA ਲਾਇਆ ਜਾਂਦਾ, ਜੋ ਗੁਰਪ੍ਰੀਤ ਨਾਂ ਦਾ ਸ਼ਖਸ ਆ ਇੱਕ, ਉਹਦਾ ਹੱਤਿਆ ਕੇਸ ਲਾ ਦਿੱਤਾ ਜਾਂਦਾ ਅੰਮ੍ਰਿਤਪਾਲ ਤੇ। ਜੇ ਕੁੱਤਾ ਮਰ ਜੇ ਤਾਂ ਵੀ ਅੰਮ੍ਰਿਤਪਾਲ ਦਾ ਨਾਂ ਲੱਗੂ, ਬਿੱਲੀ ਮਰੂ ਤਾਂ ਵੀ। ਅੰਦਰ ਬੈਠੇ ਤੇ ਪਰਚੇ ਪਾਈ ਜਾਂਦੇ ਆ, ਜਿਵੇਂ ਉਹਦਾ ਵਕੀਲ ਦਾ ਵੀ ਕਹਿਣਾ, ਜਿਵੇਂ ਸੀਐਮ Bhagwant maan ਨੇ ਕਿਸੇ ਵੀਡੀਓ 'ਚ ਕਿਹਾ ਹੋਊ ਵੀ ਇਸ ਮੇਰੀ ਸਰਕਾਰ 'ਚ ਅੰਮ੍ਰਿਤਪਾਲ ਬਾਹਰ ਨਹੀਂ ਆ ਸਕਦਾ। ਪਰ ਕਿੰਨਾ ਕੁ ਚਿਰ ਆ ਸਰਕਾਰ, ਇਹਨਾਂ ਨੂੰ ਪਤਾ ਸੀ ਵੀ ਜਿਹੜਾ ਦਿੱਲੀ ਵਾਲਾ ਲਾਲਾ ਕੇਜਰੀਵਾਲ, ਉੱਥੋਂ ਦਿੱਲੀ ਵਾਲੇ ਲੋਕਾਂ ਨੇ ਤਾਂ ਕੱਢਤਾ ਦਿਲ ਚੋਂ, ਤੀਲਾ ਤੀਲਾ ਕਰਤੀਆਂ ਇਹਦੀਆਂ ਝਾੜੂ ਦੀਆਂ, ਤੇ ਰਹਿ ਗਿਆ ਇਕੱਲਾ ਸੀਐਮ Bhagwant maan ਪੰਜਾਬ 'ਚ। ਹੁਣ ਪੰਜਾਬ 'ਚ ਖਿੱਚੀ ਫਿਰਦਾ ਉਹਨੂੰ। ਪਹਿਲਾ ਭਾਸ਼ਣ ਉਹ ਦਿੰਦਾ, ਨਾ ਕਿ ਆਪ। ਆਪ ਪਿੱਛੇ ਖੜ੍ਹਾ ਹੁੰਦਾ, ਮੂਹਰੇ ਉਹ ਹੁੰਦਾ ਵੀ ਕਿਤੇ ਨਾਰਾਜ਼ ਨਾ ਹੋ ਜੇ ਮੇਰਾ ਨੇਤਾ। ਤਾਂ ਹੁਣ ਉਹਦੀ ਪੰਜਾਬ ਨੂੰ ਲੁੱਟਣ ਦੀ ਉਹਦੇ ਵਿੱਚ ਫਿਰਦੇ ਆ ਸੁਰਾਖ 'ਚ ਵੀ ਮੈਂ ਇਹ ਪੰਜਾਬ ਨੂੰ ਜਮਾਂ ਬਿਲਕੁਲ ਅਸੀਂ ਬਰਬਾਦ ਤਾਂ ਕਰਤਾ ਵੈਸੇ ਤਾਂ, ਵੀ ਜਿਹੜਾ ਰਹਿੰਦਾ ਖੁੰਦਾ ਸਾਡੇ 2 ਸਾਲਾਂ ਦੇ ਵਿੱਚ ਹੋਰ ਵੀ ਲੁੱਟ ਲਈਏ। ਜੇ ਗੱਲ ਕਰੀਏ ਹੁਣ ਕਾਂਗਰਸੀ ਤੇ ਅਕਾਲੀ, ਇਹ 25 ਸਾਲ ਰਾਜ ਇਹਨਾਂ ਨੇ ਕਰਿਆ, ਇਹਨਾਂ ਨੇ ਵੀ ਆਪਣੀਆਂ ਜਾਇਦਾਦਾਂ ਬਣਾਈਆਂ ਗਈਆਂ, ਕੁਝ ਉਹ ਨਹੀਂ ਕਰਿਆ ਗਾ। ਜੇ ਗੱਲ ਕਰੀਏ ਹੁਣ ਸੁਖਬੀਰ ਬਾਦਲ, ਘੱਟੋ ਘੱਟ ਮੈਂ ਬੜਾ ਨਹੀਂ ਕਹਿੰਦਾ, 2000 3000 ਕਿੱਲਾ ਤਾਂ ਇਹਦੇ ਕੋਲ ਜ਼ਮੀਨ ਦਾ ਹੀ ਆ, ਆਪਣੇ ਹੀ ਆਪ ਦਾ ਬਣਾਇਆ ਇਹਨਾਂ ਨੇ, ਨਾ ਕਿ ਲੋਕਾਂ ਦਾ। ਸਾਡੇ ਲੋਕ ਤਾਂ ਭੋਲੇ ਆ, ਚੱਕ ਕੇ ਵੋਟਾਂ ਪਾ ਦਿੰਦੇ ਆ। ਜਦੋਂ ਵੋਟਾਂ ਦਾ ਸਮਾਂ ਹੁੰਦਾ, ਇਹ ਭਾਸ਼ਣ ਦਿੰਦੇ ਆ, ਦੋ ਚਾਰ ਮਿੱਠੀਆਂ ਮਾਰਦੇ ਆ, ਸਾਡੇ ਵਾਲੇ ਨਾਲੇ ਧੁੱਪੇ ਮਰਦੇ ਆ, ਨਾਲੇ ਝੰਡੇ ਚੱਕਦੇ ਆ, ਨਾਲੇ ਗਾਲਾਂ ਲੈਂਦੇ ਆ, ਨਾਲੇ ਡਾਂਗ ਖਾਂਦੇ ਆ। ਨਹੀਂ ਖਾਂਦੇ ਤਾਂ ਦੱਸੋ। ਊਂ ਬਹਿ ਜਾਓ ਧੁੱਪੇ, ਕੋਈ ਕਹਿ ਦੇ ਵੀ 2 ਘੰਟੇ ਬਹਿ ਜਾਓ, ਨਹੀਂ ਬੈਠਣਾ। ਕਿਤੇ ਇਹਨਾਂ ਦਾ ਧਰਨਾ ਹੋਵੇ ਤਾਂ ਉੱਥੇ ਭੱਜ ਕੇ ਜਾਣਗੇ ਵੀ ਕੋਈ ਭਈ ਪਾਰਟੀ ਦੇ ਮੈਂਬਰ ਆ ਰਿਹਾ, ਕੋਈ ਭੱਜ ਕੇ ਜਾਣਗੇ, ਜੇ ਕੋਈ ਵੀ MLA ਆਉਂਦਾ। ਇਹ ਸਾਡੇ ਜਿਹੜੇ ਮੈਂ ਗੱਲ ਕਰਾਂ ਵੀ ਸਾਡੇ ਬਜ਼ੁਰਗ, ਸਾਡੇ ਜਿਹੜੇ ਪੰਜਾਬ ਦੇ ਲੋਕ, ਜੋ ਕਿ ਇਹਨਾਂ ਨੂੰ ਇੱਕ ਵੋਟਾਂ ਪਾ ਕੇ ਫਿਰ ਜਿਤਾ ਦਿੱਤਾ ਨਾ, ਫਿਰ ਉਹੀ ਹਾਲ ਹੋ ਜਾਂਦਾ।
ਹੁਣ ਪਹਿਲਾਂ ਤਾਂ ਇਹ ਦੇਖ ਲਓ, ਸਾਡੇ ਨੌਜਵਾਨ ਕੜੀ ਵਰਗੇ ਗੱਭਰੂ, ਪਹਿਲਾਂ ਜਸਪ੍ਰੀਤ ਦਾ ਫੇਕ ਐਨਕਾਊਂਟਰ ਸਾਬਤ ਹੋਇਆ, ਪੰਜਾਬ ਪੁਲਿਸ ਵਾਲੇ ਭਗੌੜੇ ਹੋ ਰਹੇ ਆ। ਤੇ ਦੂਜਾ ਨੰਬਰ ਜਿਹੜਾ ਹੁਣ ਇੱਕ ਇਹ ਦੂਜਾ ਮਾਮਲਾ ਸੀ ਕਰਨਲ ਦਾ, ਜਿਹੜਾ ਅਫਸਰ ਨੂੰ ਕੁੱਟਿਆ ਜਾਂਦਾ ਘੜੀਸ ਕੇ ਉਹਨੂੰ ਪੱਗ ਤੋਂ, ਦਸਤਾਰ ਇੱਕ ਆਪਾਂ ਇੱਜ਼ਤ ਕਰਦੇ ਹਾਂ ਦਸਤਾਰ ਤੇ ਆਪਣੇ ਜੋ ਸਿਰ ਦਾ ਇੱਕ ਤਾਜ ਹੁੰਦਾ, ਤਾਂ ਉਹਨੂੰ ਪੱਗ ਤੋਂ ਫੜ ਕੇ ਘੜੀਸਿਆ ਜਾਂਦਾ, ਵਾਲ ਪੱਟੇ ਜਾਂਦੇ, ਉਹਦੇ ਢੂਈ 'ਚ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ, ਉਹਦੇ ਬੇਟਾ ਜਿਹੜਾ ਅੰਗਦ ਉਹਨੂੰ ਕੁੱਟਿਆ ਜਾਂਦਾ। ਤੀਜਾ ਮਾਮਲਾ ਜਿਹੜਾ ਇੱਕ ਹੋਰ ਸਾਹਮਣੇ ਆ ਗਿਆ, ਇਹ ਤੁਹਾਨੂੰ ਪਤਾ ਹੀ ਆ ਹੁਣ ਜੋ ਨਰਿੰਦਰਦੀਪ, ਜਿਹਨੇ ਘੱਟੋ ਘੱਟ DSP, SSP ਇਹਨਾਂ ਦੇ ਬੱਚੇ ਪੜ੍ਹਾ ਕੇ ਬਾਹਰਲੇ ਦੇਸ਼ਾਂ 'ਚ ਗਏ ਆ ਪੜ੍ਹਾਈਆਂ ਕਰਕੇ ਉਹਦੇ ਕੋਲੋਂ। ਇੱਕ ਸੂਝਵਾਨ ਨੌਜਵਾਨ ਪੜ੍ਹਿਆ ਲਿਖਿਆ, ਉਸ ਦੀ ਇੱਕ ਬੁਰੀ ਤਰ੍ਹਾਂ ਇਹਨਾਂ ਨੇ ਹੱਤਿਆ ਕਰ ਦਿੱਤੀ। ਕਹਿਣ ਦਾ ਮਤਲਬ ਇੱਕ ਪਰਿਵਾਰ ਦਾ ਇੱਕੋ ਹੀ ਇੱਕੋ ਬੇਟਾ ਸੀ ਜੋ ਕਮਾਉਣ ਵਾਲਾ, ਤੇ ਉਹਦਾ ਘਰ ਬਿਲਕੁਲ ਉਜਾੜ ਦਿੱਤਾ ਇਹਨਾਂ ਨੇ, ਇਹ ਸਰਕਾਰਾਂ ਨੇ ਤੇ ਪੰਜਾਬ ਪੁਲਿਸ ਨੇ। ਸਿੱਧਾ CM Bhagwant Maan ਨੂੰ ਲਾਹਨਤਾਂ ਪੈ ਰਹੀਆਂ, ਸਿੱਧਾ ਟਾਰਗੇਟ ਉਹਦੇ ਤੇ ਰੱਖਤਾ ਸਾਡੇ ਪੰਜਾਬ ਦੇ ਲੋਕਾਂ ਨੇ ਵੀ ਇਹੀ ਮਰਵਾ ਰਿਹਾ। ਹੁੰਦਾ ਕਿਹਦੇ ਕਹਿਣ ਤੇ ਆ? CM Bhagwant Maan ਦੇ। ਇੱਕ ਪਾਸੇ ਇਹ ਕਹਿੰਦਾ ਮੈਂ ਪੰਜਾਬ ਦਾ ਪੁੱਤਰ ਆਂ ਜੀ, ਕਿਸਾਨਾਂ ਦਾ ਪੁੱਤਰ ਆਂ ਜੀ, ਮੈਂ ਤੁਹਾਡੇ ਨਾਲ ਖੜ੍ਹਾ ਜੀ। ਉਹ ਦੇਖ ਲਓ ਹੁਣ ਫਿਰ, ਇੱਕ ਪਾਸੇ ਕਹਿੰਦਾ ਧਰਨੇ ਨਾ ਲਾਓ, ਇਸ ਪਰਿਵਾਰ ਨੇ ਧਰਨਾ ਨਹੀਂ ਲਾਇਆ ਸੀ, ਇਹਨਾਂ ਨੇ ਆਪਣਾ ਇਨਸਾਫ ਮੰਗਿਆ। ਹਾਲੇ ਤੱਕ ਕੋਈ ਪਤਾ ਨਹੀਂ ਹੈ ਜੀ ਕਿੱਥੋਂ ਕੋਈ ਕਿਹੜਾ ਪੁਲਿਸ ਵਾਲਾ ਕਿਹਨੇ ਮਾਰਿਆ, ਕਿਵੇਂ ਮਰਿਆ। ਕਹਿੰਦੇ ਇਹ ਤਾਂ ਭਾਈ ਐਕਸੀਡੈਂਟ ਹੀ ਹੋਇਆਗਾ। ਤਾਂ ਇਹ ਬਹੁਤ ਵੱਡਾ ਇੱਕ ਗੁੰਡਾਗਰਦੀ ਦਾ ਸਿੱਧਾ ਨੰਗਾ ਨਾਚ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਨਾ ਕਿ ਸਾਡਾ ਪੰਜਾਬ ਕਦੋਂ ਦਾ ਆਜ਼ਾਦ ਹੋ ਚੁੱਕਿਆ ਤੇ ਇਹਨਾਂ ਨੇ ਗੁਲਾਮੀਆਂ ਦੇ ਵਿੱਚ ਰੱਖਿਆ ਗਾ। ਜੇ ਹੁਣ ਅੰਮ੍ਰਿਤਪਾਲ ਕੋਈ ਪੰਜਾਬ ਦੀ ਗੱਲ ਕਰਦਾ, ਜਿਵੇਂ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਯੋਧੇ ਆ ਜੋ, ਜਿਵੇਂ ਲੱਖਾ ਸਿੰਘ ਸਿਧਾਣਾ, ਜੋ ਅਮਨਜੋਤ ਮਾਨ, ਤਾਂ ਹੋਰ ਵੀ ਭਾਨਾ ਸਿੱਧੂ, ਜੋ ਪੰਜਾਬ ਦੀ ਗੱਲ ਕਰਦਾ ਉਹਨਾਂ ਤੇ ਤਾਂ ਇਹ ਪਰਚੇ ਪਾਉਣ ਦੀ ਗੱਲ ਕਰਦੇ ਆ ਵੀ ਕੋਈ ਆਵਾਜ਼ ਦਬਾਉਂਦੇ ਆ, ਪੰਜਾਬ ਦੇ ਵਿੱਚ ਬੋਲਣ ਵਾਲਿਆਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਇਹ ਤਾਂ ਸਿਰਫ ਇੱਕ ਪੱਤਰਕਾਰ ਹੀ ਆ ਜਿਹੜੇ ਆਪਾਂ ਇੱਕ ਦੂਜੇ ਤੱਕ ਆਵਾਜ਼ ਪਹੁੰਚਾ ਸਕਦੇ ਆ। ਮੈਨੂੰ ਇਹ ਲੱਗਦਾ ਹੌਲੀ ਹੌਲੀ ਪੱਤਰਕਾਰਾਂ ਤੇ ਆ ਪਿੱਛੇ ਜਿਹੇ ਹੋਈ ਸੀ, ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ MLA ਸੀਗਾ ਜੋ ਮਨਿੰਦਰਜੀਤ ਪੱਤਰਕਾਰ ਹੈ, ਜੋ ਲੋਕ ਆਵਾਜ਼ TV, ਜੋ ਮਨਿੰਦਰ ਸਿੱਧੂ ਪੱਤਰਕਾਰ, ਤਾਂ ਉਹਦੇ ਤੇ ਪਰਚਾ ਪਾਤਾ ਸੀ ਤੇ ਬਾਅਦ ਦੇ ਵਿੱਚ ਉਹ ਤੋਂ ਗਲਤੀ ਵੀ ਮੰਨੀ ਆ। ਤੇ ਇਹ ਦੱਸੋ, ਇਹਦਾ ਉਹਦੀ ਇੱਕ ਆਡੀਓ ਵਾਇਰਲ ਕਰਤੀ ਸੀ ਜਿਹੜੀ ਦੇ ਵਿੱਚ ਇਹ ਗਾਲਾਂ ਕੱਢ ਰਿਹਾ ਸੀ ਆਮ ਆਦਮੀ ਪਾਰਟੀ ਦਾ ਵਰਕਰ ਬਲਕਾਰ ਸਿੱਧੂ। ਤਾਂ ਬਾਅਦ ਦੇ ਵਿੱਚ ਗਲਤੀ ਮੰਨੀ, ਸਾਰਾ ਪੱਤਰਕਾਰ ਇੱਕ ਸਾਈਡ ਹੋ ਗਿਆ। ਇਹ ਕਹਿਣ ਦਾ ਮਤਲਬ ਇਹਨਾਂ ਦੀਆਂ ਕਰਤੂਤਾਂ ਨੂੰ ਛੁਪਾਓ, ਸਾਹਮਣੇ ਪੇਸ਼ ਨਾ ਕਰੋ, ਫਿਰ ਤਾਂ ਚੰਗੀ ਗੱਲ ਆ। ਹੁਣ ਪੰਜਾਬ ਪੁਲਿਸ ਵਾਲੀ ਨੇ ਤੁਸੀਂ ਦੇਖਿਆ ਹੀ ਹੈ ਕਿੱਡਾ ਵੱਡਾ ਕ੍ਰਾਈਮ। ਜੇ ਕੋਈ ਨਾਰਮਲ ਬੰਦਾ ਹੁੰਦਾ ਜ਼ਮਾਨਤ ਜਮੂਨਤ ਨਹੀਂ ਮਿਲਦੀ ਸੀ ਉਹਨੂੰ, ਪਹਿਲਾ ਨੰਬਰ 20 ਦਿਨਾਂ ਵਿੱਚ ਤਾਂ ਬਾਹਰ ਨਹੀਂ ਆਉਂਦਾ ਸੀ, ਹੋ ਸਕਦਾ 7-8 ਮਹੀਨੇ ਤਾਂ ਉਹਨੂੰ ਪੱਕੇ ਲਾਉਣੇ ਪੈਂਦੇ। ਇਹਦੀ 20 ਦਿਨਾਂ ਬਾਅਦ ਜ਼ਮਾਨਤ ਹੁੰਦੀ ਆ, ਫਿਰ ਵਿਜੀਲੈਂਸ ਇਹਨੂੰ ਫਿਰ ਗ੍ਰਿਫਤਾਰ ਕਰਦੀ ਆ, ਪਰ ਉਹ ਗ੍ਰਿਫਤਾਰੀ 'ਚ ਫਿਰ ਪੂਰੀ ਜਾਣਕਾਰੀ ਫਿਰ ਨਹੀਂ ਮਿਲਦੀ ਇਹਨਾਂ ਨੂੰ। ਉਹ ਫਿਰ ਕਹਿੰਦੇ ਇਹਦੇ ਪੱਥਰੀ ਦਾ ਦਰਦ ਉੱਠ ਗਿਆ ਜੀ, AC ਵਾਲੇ ਕਮਰੇ 'ਚ ਫਿਰ ਉਹਨੂੰ ਬਠਿੰਡੇ ਵਿੱਚ ਰੱਖਿਆ ਗਿਆ। ਕਹਿੰਦੀ ਮੈਂ ਮਰੀਜ਼ ਆ ਜੀ, ਮੇਰੇ ਪੱਥਰੀ ਦਾ ਦਰਦ ਉੱਠ ਗਿਆ। ਜਦੋਂ ਗ੍ਰਿਫਤਾਰ ਕਰਿਆ ਇਹਨੂੰ ਉਦੋਂ ਹੀ ਦਰਦ ਕਿਉਂ ਉੱਠਿਆ, ਪਹਿਲਾਂ ਕਿਉਂ ਨਹੀਂ ਉੱਠਿਆ ਕਦੇ?
ਜਦੋਂ ਚਿੱਟਾ ਵੇਚ ਰਹੀ ਸੀ, ਪਤਾ ਨਹੀਂ ਕਿੰਨੇ ਨੌਜਵਾਨ ਮਾਵਾਂ ਦੇ ਪੁੱਤ ਮਰ ਚੱਲੇ, ਕਿੰਨੇ ਘਰ ਉੱਜੜ ਗਏ। ਤਾਂ ਇਹ ਅੱਜ ਦੇ ਤੁਹਾਡੇ ਨਾਲ ਖੁਲਾਸੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਜੋ ਅੱਜ ਦੇ ਸਾਡੇ ਪੰਜਾਬ ਦੇ ਲੋਕ ਜਿਵੇਂ ਕਿੰਨਾ ਗੁੱਸਾ ਤੁਸੀਂ ਦੇਖ ਹੀ ਲਿਆ ਵੀ ਇਹ ਪੰਜਾਬ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ, ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਜੋ ਦਿਖ ਹੀ ਰਿਹਾ ਸਾਰਿਆਂ ਨੂੰ। ਤੇ ਤੁਹਾਡੇ ਨਾਲ ਵਿਚਾਰ ਜੋ ਅੱਜ ਦੇ ਜ਼ਰੂਰ ਸਾਂਝੇ ਕਰਨੇ ਸੀ ਨਰਿੰਦਰਦੀਪ ਨੂੰ ਲੈ ਕੇ, ਜਿਵੇਂ ਇਹ ਮਾਮਲਾ ਬਹੁਤ ਭਖ ਰਿਹਾ, ਤਾਂ ਉਹਨਾਂ ਦੇ ਹੱਕ ਦੇ ਵਿੱਚ ਆਪਣੇ ਵੱਲੋਂ ਵੀ ਆਪਾਂ ਵਿਚਾਰ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ ਤਾਂ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।